ਆਹ ਦੇਖ ਸਕਦੇ ਹੋ ਜੀ, ਆਹ ਕੁੱਟ ਦਾ ਸ਼ਿਕਾਰ ਹੋਇਆ ਜੀ,
ਕੁੱਟ ਦਾ ਸ਼ਿਕਾਰ ਹੋਇਆ ਜੀ। ਇਹਨੂੰ ਚੰਗੀਆਂ ਲੱਤਾਂ ਤੋਂ ਚੰਗਾ।
ਆਹ ਦੇਖ ਸਕਦੇ ਹੋ ਜੀ, ਇਹ ਦੇਖੋ, ਲੈ ਜਾਓ ਲੈ ਜਾਓ ਲੈ ਜਾਓ। ਆਹ ਦੇਖੋ ਜੀ ਹਾਲਾਤ, ਆਹ ਦੇਖੋ ਜੀ ਹਾਲਾਤ ਦੇਖ ਲਓ, ਰਤੀਆ ਸ਼ਹਿਰ ਦੇ ਹਾਲਾਤ ਦਿਖਾ। ਆਹ ਦੇਖੋ ਕੁੱਟ ਦਾ ਸ਼ਿਕਾਰ, ਕੁੱਟ ਦਾ ਸ਼ਿਕਾਰ ਆ ਗਰੀਬ ਲੋਕਾਂ ਤੋਂ ਜਗ੍ਹਾ ਖੋਹਣ ਲਈ ਵੀ ਕਦੋਂ ਜਗ੍ਹਾ ਖੋਹੀਏ।
ਤੇਰੀ ਦੀ ਬੱਚੀ ਦੱਸਦੀ ਹੈ ਜੀ, ਪੜ੍ਹਾਈ ਦਰ ਤੇਰੀ ਤੇ ਉਹਨੂੰ ਘੜੀਸ ਤੇ ਲੈ ਦੇ।
ਹਾਂ ਹਾਂ
ਇਹ ਯਾਰ ਤੂੰ ਇਨਸਾਨੀਅਤ ਆ ਯਾਰ।
ਦੇਖੋ ਆਹ ਆਪ ਨਹੀਂ ਜਵਾਕ ਛੱਡੇ, ਸੱਟ ਵੀ ਮਾਰੀ ਹੈ ਤੇਰੇ?
मैं थप्पड़ मारी।
ਥੱਪੜ ਕਿਹਨੇ ਮਾਰੇ ਸੀ?
मैं स्कूल से आ रही थी, फिर मेरे को पकड़ के बस में डाला, फिर थाने में ले गया, थप्पड़ भी मारी।
ਹਾਂ,
ਇਹ ਲੋ
ਆਹ ਦੇਖੋ ਕਿੰਨੀ ਉਮਰ ਹੈ?
तेरह।
ਤੇਰਾਂ ਸਾਲ। ਦੇਖ ਸਕਦੇ ਹੋ ਵੀ ਇਹ ਜਿਹੜੇ ਛੋਟੇ ਛੋਟੇ ਵੀ ਨਹੀਂ ਬਖਸ਼ੇ। ਆਹ ਦਿਖਾਓ ਜੀ ਸਿਰ ਪਾੜਿਆ ਹੋਇਆ। ਆ ਜਾ ਲਵੇ, ਆ ਜਾ ਬਾਈ ਜਮੇ। ਆਹ ਦੇਖੋ
ਦਲਜਾਰ ਜੀ, ਐਡਾ ਜ਼ੁਲਮ ਆ ਤੇ ਸਿਰ ਪਾੜੇ
मारा है।
ਹੈ
ਆ, ਸਿਰ ਪਾੜਿਆ ਮਾਂ ਦੇ, ਤੱਪੜੇ ਪਾੜੇ ਦੇ ਇੱਥੋਂ ਬਾਹਾਂ ਤੇ ਬਾਹਾਂ ਤੇ ਬਾਹਾਂ ਤੇ ਬੋਤਲਾਂ ਲੱਦੀਆਂ ਨੇ, ਤੱਪੜੇ ਵਾਲੇ।
ਹੂੰ ਹੂੰ ਕੱਪੜੇ ਪਾੜੇ। ਆਹ ਦੇਖੋ, ਕੱਢੋ ਸਿਰ ਚੱਕ ਕਰਿਓ। ਆਹ ਦੇਖੋ, ਦੇਖ ਸਕਦੇ ਹੋ ਵੀ ਸਿਰ ਦੇਖ ਲਓ ਲੇਡੀਜ਼ ਦੇ, ਜਨਾਨੀਆਂ ਦੇ ਸਿਰ। ਆਹ ਜਗ੍ਹਾ ਖੋਹਣ ਵਾਸਤੇ ਕਮਾਈ ਉਧਰ, ਆਹ ਜਗ੍ਹਾ ਖੋਹਣ ਵਾਸਤੇ ਦੇਖ ਸਕਦੇ ਹੋ।
मैं सोलह साल ਦੀ हूँ, मैं मैं चौकीदार ਦੀ पोती है।
ਹਾਂ ਹਾਂ ਹਾਂ
पुलिस ने मुझे इतने पीछे से डंडा मारा, पीछे से हमला किया। मैं कहा हमारे जगह ना छीनो हमारे, फिर कहते चुप हो जाए नहीं तो डंडे से पीटूं। मैं फिर, फिर डंडे से पीटा।
ਡੰਡੇ ਸੇ ਪਿੱਟਾਂਗੇ। ਦੇਖ ਸਕਦੇ ਹੋ, ਆਹ ਦੇਖੋ ਇਹਨਾਂ ਦੇ ਜੀ ਸਮਝ ਗਿਆ। ਦੇਖੋ ਸਾਰਿਆਂ ਦੇ ਤੇਲ ਲੱਗੇ ਹੋਏ ਨੇ ਹੱਥਾਂ ਨੂੰ, ਹੱਥ ਤੋੜਤੇ, ਬਾਹਾਂ ਤੋੜਤੀਆਂ। ਤੁਸੀਂ ਹਿਸਾਬ ਲਾ ਲਓ ਵੀ ਐਡਾ ਜ਼ੁਲਮ ਯਾਰ। ਇਹ ਦੁੱਧ ਚੁੰਗਦੇ ਬੱਚੇ। ਹਾਂਜੀ ਆ ਜਾਓ ਜੀ, ਆ ਜਾ ਬਾਈ। ਹਾਂਜੀ, ਦੁੱਧ ਚੁੰਗਦੇ ਬੱਚਿਆਂ ਦੇ ਦੇਖ ਸਕਦੇ ਹੋ ਜੀ। ਇਹਨਾਂ ਦੇ ਕੀ ਮਾਰਿਆ?
ਪੰਜ ਮਹੀਨੇ ਦੀ ਕੁੜੀ ਸੀ, ਮੈਂ ਗੋਦੀ ਸੀ, ਘਸੀੜ ਕੇ ਲੈ ਗਏ, ਬਾਂਹ ਮੋੜਤੀ ਸੀ, ਡੰਡੇ ਨਾਲ ਕੁੱਟੇ ਸਾਨੂੰ ਪੁਲਿਸ ਵਾਲੇ ਨੇ।
ਅੱਛਾ
ਇਹਨੂੰ ਗੇਰ ਤੇ ਇਹਨੂੰ ਇਹਨੂੰ ਵੀ ਥਾਣੇ 'ਚ ਲੈ ਗਏ ਸੀ ਆਹ ਕੁੜੀ ਨੂੰ।
ਲੈ ਦੇਖ ਸਕਦੇ ਹੋ ਵੀ ਬੱਚੇ ਵੀ ਨਹੀਂ ਬਖਸ਼ੇ, ਤੁਸੀਂ ਹਿਸਾਬ ਲਾ ਲਓ। ਬਿਲਕੁਲ ਜੀ, ਤੁਹਾਨੂੰ ਵੀ ਦੇਖ ਸਕਦੇ ਹੋ ਦੋਸਤੋ, ਜੋ ਕਿ ਆ ਪਰਿਵਾਰ ਨੇ, ਗਰੀਬ ਪਰਿਵਾਰ ਜਿਨ੍ਹਾਂ ਦੇ ਮਕਾਨ ਢਾਤੇ ਸੀਗੇ, ਲਗਭਗ ਤੇਰਾਂ ਪਰਿਵਾਰ ਨੇ ਇਹ ਇਹਨਾਂ ਮਕਾਨ ਯਾਨੀ ਕਿ ਮਕਾਨ ਢਾਤੇ ਸੀ, ਵਿੱਚੇ ਸਾਰਾ ਸਮਾਨ ਵੀ ਖਤਮੇ ਕਰਤਾ ਸੀ, ਥੋੜਾ ਜਿਹਾ ਸਮਾਨ ਬਚਿਆ ਇਹਨਾਂ ਦਾ, ਬਲਡੋਜ਼ਰਾਂ ਨਾਲ ਵਿੱਚੇ ਢਹਿ ਢੇਰੀ ਕਰਤਾ ਸੀ। ਅੱਜ ਉਹਨਾਂ ਨੂੰ ਰਤੀਏ ਵਿਖੇ ਰਤੀਏ ਵਿਖੇ ਸਾਡੇ ਵਿਚਕਾਰ ਐਡਵੋਕੇਟ ਸਾਹਿਬ ਉਹ ਵੀ ਖੜੇ ਨੇਗੇ ਜੋ ਇਹਨਾਂ ਦੀ ਲੜਾਈ ਲੜਦੇ ਨੇ ਹਮੇਸ਼ਾ। ਦੇਖ ਸਕਦੇ ਹੋ ਜੀ, ਅੱਜ ਗਰੀਬ ਪਰਿਵਾਰਾਂ ਨੂੰ ਰਾਸ਼ਨ ਲੈ ਕੇ ਤੇਰਾਂ ਘਰ ਸੀ ਜਿਹੜੇ, ਤੇਰਾਂ ਪਰਿਵਾਰ ਸੀ ਜਿਹੜੇ ਉਜਾੜੇ ਗਏ ਸੀ। ਵੱਡਾ ਪਰਿਵਾਰ ਸੀ, ਲਗਭਗ ਅੱਧੇ ਪੌਣੇ ਕਿੱਲੇ 'ਚ ਘਰ ਸੀਗੇ, ਤੇ ਇਹਨਾਂ ਨੂੰ ਅੱਜ ਰਾਸ਼ਨ ਦੇਣ ਦਾ ਕੰਮ ਵੀ ਕਰਿਆ ਸਮਾਜ ਸੇਵੀਆਂ ਨੇ ਤੇ ਸ਼ੁਰੂਆਤ ਕਰੀ ਹੈ ਇੱਕ ਇਹ, ਇਹਦੇ ਨਾਲ ਕੋਈ ਉਹ ਨਹੀਂ, ਇਹ ਇੱਕ ਸ਼ੁਰੂਆਤ ਇਸ ਕਰਕੇ ਕਰੀਏ ਵੀ ਯਾਰ ਇਹਨਾਂ ਨੂੰ ਵੱਧ ਤੋਂ ਵੱਧ ਜੋ ਘਰ ਬਣਾ ਕੇ ਦੇਣੇ ਨੇ ਮਕਾਨ, ਐਨ ਆਰ ਆਈ ਭਰਾਵਾਂ ਨੂੰ ਤੇ ਸਮਾਜ ਸੇਵੀ ਜਿਹੜੇ ਵੱਡੇ ਦਾਨੀ ਘਰਾਂ 'ਚ ਬੈਠੇ ਨੇ ਉਹਨਾਂ ਨੂੰ ਬੇਨਤੀ ਹੈ ਕਿ ਇਹਨਾਂ ਤੱਕ ਪਹੁੰਚ ਕਰੋ, ਕੋਈ ਸੀਮੈਂਟ ਦਿਓ, ਕੋਈ ਰੇਤਾ ਦਿਓ, ਕੋਈ ਇੱਟਾਂ ਦਿਓ।
ਸਤਿ ਸ੍ਰੀ ਅਕਾਲ ਦੋਸਤੋ, ਇਸ ਵਕਤ ਖੜਿਆਂਗੇ ਰਤੀਏ ਸ਼ਹਿਰ ਦੇ ਵਿੱਚ। ਰਤੀਆ ਹਰਿਆਣੇ ਤੇ ਪੰਜਾਬ ਦੇ ਬਾਰਡਰ ਤੇ ਹੈ। ਇੱਥੇ ਗਰੀਬ ਲੋਕ ਜੋ ਅੱਸੀ ਨੱਬੇ ਸਾਲ ਤੋਂ ਰਹਿੰਦੇ ਸੀ, ਕਦੇ ਰਤੀਆ ਸ਼ਹਿਰ ਦੀ ਚੌਕੀਦਾਰੀ, ਕਦੇ ਰਾਖੀ ਕਰਦੇ ਰੱਖਦੇ ਸੀ, ਉਹਨਾਂ ਦੇ ਸਾਰੇ ਮਕਾਨ ਬਲਡੋਜ਼ਰ ਨਾਲ ਮਲੀਆ ਮੇਟ ਕਰਤੇ ਅਤੇ ਬੁਰੀ ਤਰ੍ਹਾਂ। ਪਰ ਜੋ ਆਲੇ ਦੁਆਲੇ ਦੁਕਾਨਦਾਰ ਨੇ ਉਹ ਇਹਨਾਂ ਦੇ ਨਾਲ ਨੇ। ਅੱਜ ਸਮਾਜ ਸੇਵੀ ਗੁਰਪ੍ਰੀਤ ਸਿੰਘ ਲਹਿਰਾ, ਜੋ ਕਿ ਸ਼ਹੀਦ ਊਧਮ ਸਿੰਘ ਗਰੁੱਪ ਹੈ ਇਹਨਾਂ ਦਾ, ਮੈਦਾਨ ਫਤਿਹ ਸੰਸਦ ਹੈ ਇਹਨਾਂ ਦੀ, ਉਹ ਅੱਜ ਤੇਰਾਂ ਪਰਿਵਾਰਾਂ ਨੂੰ ਤੇਰਾਂ ਕਿਟਾਂ ਲੈ ਕੇ ਆਏ ਨੇ ਸਮਾਨ ਦੀਆਂ, ਉਹ ਵੀ ਦਿੱਤਾ, ਤੁਹਾਨੂੰ ਦਿਖਾਵਾਂਗੇ ਵੀਡੀਓ 'ਚ। ਤੇ ਹੁਣ ਇਹਨਾਂ ਦੇ ਮਕਾਨ ਕਹਿੰਦੇ ਇੱਥੇ ਹੀ ਬਣਾਉਣੇ ਨੇ, ਜਿਹੜੇ ਪਿੰਡ ਸ਼ਹਿਰ ਵਾਲੇ ਆਲੇ ਦੁਆਲੇ ਪਿੰਡਾਂ ਵਾਲੇ ਲੋਕ ਇਕੱਠੇ ਹੋ ਕੇ ਆ ਗਏ ਸੀ ਇਹਨਾਂ ਤੇ। ਆ ਦਿਖਾਇਓ ਇਹਨਾਂ ਨੂੰ, ਇਹਨਾਂ ਤੇ ਦੇਖ ਲਓ, ਆ ਇਹਨਾਂ ਤੇ ਹਮਲਾ ਪਿੱਛੇ ਸਾਰਾ ਦਿਖਾ ਦਿਓ ਪਿੱਛੇ, ਉਹ ਜਵਾਕ ਨਹਾ ਰਹੇ ਨੇ ਸਾਰੇ। ਹੁਣ ਆ ਦੁਬਾਰੇ ਕੰਧਾਂ ਕਢਾਤੀਆਂ ਸ਼ਹਿਰ ਵਾਲਿਆਂ ਨੇ, ਪਿੱਛੇ ਸਮਾਨ ਪਿਆ ਉਹ ਵੀ ਦਿਖਾ ਦਿਓ ਚਾਹੇ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਆ ਜੋ ਤੁਸੀਂ ਲੋਕਾਂ ਦੀ ਆਵਾਜ਼ ਉਠਾਉਂਦੇ ਹੋ ਵੀਰੇ। ਉਸ ਤੋਂ ਬਾਅਦ ਅਸੀਂ ਇੱਕ ਅਪੀਲ ਕਰਦੇ ਹਾਂ, ਜਦੋਂ ਆਪਣਾ ਆਪਾਂ ਜਦੋਂ ਆਪਾਂ ਪੰਜਾਬ ਤੋਂ ਚੱਲੇ ਚੱਲੇ ਦੀ ਵੀਰੇ, ਆਪਾਂ ਨੂੰ ਬੈਰੀਅਲ ਤੇ ਰੋਕਿਆ ਦੀ ਹਰਿਆਣੇ ਨੇ, ਆਪਣਾ ਮੋਢੇ ਨਾਲ ਮੋਢਾ ਲਾ ਤੇ ਖੜੇ ਦੀ ਆਪਾਂ। ਅੱਜ ਹਰਿਆਣੇ ਤੇ ਸਮੱਸਿਆ ਦੀ ਤਾਂ ਆਪਾਂ ਨੂੰ ਇਹਨਾਂ ਨਾਲ ਖੜਨਾ ਚਾਹੀਦਾ। ਜਿੰਨੇ ਮੈਨੂੰ ਐਨ ਆਰ ਆਈ ਜਾਣਦੇ ਨੇ, ਮੈਂ ਤਾਂ ਨਾ ਜੇ ਥੋੜੇ ਥੋੜੇ ਪੈਸੇ ਦਵਾਂ, ਦਸ ਦਸ ਹਜ਼ਾਰ ਰੁਪਇਆ ਫੰਡ ਭੇਜੋ ਤਾਂ ਇਹਨਾਂ ਦੇ ਯਾਰ ਆਪਾਂ ਚਾਦਰਾਂ ਵਾਲਾ ਜਾਂ ਸੀਮਿੰਟ ਵਾਲੀਆਂ ਚਾਦਰਾਂ ਜੋ ਵੀ ਇਹਨਾਂ ਦੇ ਮਕਾਨ ਉਰੇ ਦੁਬਾਰੇ ਬਣਾ ਤੇ ਦਈਏ। ਅਸੀਂ ਇਹੀ ਬੇਨਤੀ ਕਰਦੇ ਹਾਂ, ਤੁਸੀਂ ਅੱਧੇ ਵੀ ਬਹੁਤ ਜ਼ਿਆਦਾ ਮਕਾਨ ਪਾਤੇ ਦਿੱਤੇ ਨੇ ਲੋਕਾਂ ਦੇ ਹਰਿਆਣੇ 'ਚ। ਜਦੋਂ ਆਪਣੇ ਹਰਿਆਣੇ 'ਚ ਰਤੀਆ ਦੇ ਨਾਲ ਬਾਮਣ ਵਾਲੀ ਆ, ਰੋਜ਼ਾਂ ਵਾਲੀ ਜਿੱਥੇ ਧਰਦੇ ਰਹੇ ਦੀ ਸਾਰੇ ਧਰ ਪਵਾਤੇ ਦਿੱਤੇ ਨੇ, ਉਰੇ ਵੀ ਬਾਂਹ ਫੜੋ। ਅਸੀਂ ਸਭ ਤੋਂ ਜ਼ਿਆਦਾ ਲਾਈਨ ਵਾਲੀ ਟੀਮ ਦਾ ਬਹੁਤ ਧੰਨਵਾਦ ਕਰਾਂਗੇ ਜਿਨ੍ਹਾਂ ਨੇ ਅੱਜ ਰਾਸ਼ਨ ਵੀ ਭੇਜਿਆ ਅਤੇ ਉਹਨਾਂ ਨੂੰ ਅਸੀਂ ਬੇਨਤੀ ਵੀ ਕਰਾਂਗੇ ਵੀ ਆ ਪਰਿਵਾਰਾਂ ਦੀ ਬਾਂਹ ਫੜਨਾ।
ਵੀਡੀਓ ਵੀ ਦਿਖਾਵਾਂਗੇ ਵੀ ਇਹਨਾਂ ਦੇ ਉੱਤੇ ਯਾਰ ਇੰਨੀ ਗਰਮੀ ਦੇ ਵਿੱਚ ਐਡਾ ਜ਼ੁਲਮ। ਆਹ ਦੇਖੋ ਜੀ, ਆਹ ਦੇ ਖੜਾ ਵੀ ਨਹੀਂ ਹੋਇਆ ਜਾਂਦਾ ਇਹਨਾਂ ਦੇ ਲੱਤਾਂ, ਇਹਨਾਂ ਦੀਆਂ ਲੱਤਾਂ ਤੇ।
ਇਹਨਾਂ ਦਾ ਬੱਚਾ ਬੱਚਾ ਹੋਣ ਵਾਲਾ ਸੀ, ਦੋ ਦਿਨਾਂ ਦਾ ਬੱਚਾ ਸੀ ਇਹਨਾਂ ਦੇ ਜਦੋਂ ਬੱਚਾ ਸੀ।
ਅੱਛਾ, ਆਹ ਦੇਖੋ ਜੀ, ਦੋ ਦਿਨਾਂ ਦਾ ਬੱਚਾ ਸੀ, ਸਿਰਫ ਬੱਚਾ ਹੋਣ ਵਾਲਾ ਸੀਗਾ। ਦੇਖੋ ਇਹਨਾਂ ਤੋਂ ਜ਼ੁਲਮ ਕਰਿਆ, ਥਾਣੇ 'ਚ ਲੈ ਕੇ ਚੱਕ ਕੇ ਇਸੇ ਤਰ੍ਹਾਂ ਮੰਜੇ 'ਚ ਪਈ ਨੂੰ। ਆਹ ਪਿਆ ਇੱਕ ਲਿਟਿਆ, ਦੇਖ ਸਕਦੇ ਹੋ, ਦਿਖਾਈ, ਆਹ ਦੇਖ ਸਕਦੇ ਹੋ ਜੀ, ਕਾਹ ਪਿਆ ਲਿਟਿਆ।
ਹੋਰ ਦਾ ਤੁਹਾਨੂੰ
ਹਾਂਜੀ ਬੋਲੋ।
ਦਲਜਾਰ ਜੀ, ਇਹ ਨਾ ਜਦੋਂ ਬੱਚਾ ਹੁੰਦਾ ਤਾਂ ਬਹੱਤਰ ਘੰਟੇ ਰੱਖਦੇ ਨੇ, ਇਹਨੂੰ ਚੌਵੀ ਘੰਟਿਆਂ 'ਚ ਛੁੱਟੀ ਦੇਤੀ।
ਹਾਂ,
ਤਿੰਨਾਂ ਦੇ ਤਾਂ ਹਸਪਤਾਲ ਵਾਲੇ ਨਹੀਂ ਤਿੱਡਾ ਮੂਰਤ ਬਣਾ ਜੇ।
ਆਹ ਦੇਖੋ ਜੀ, ਬੱਚਾ ਆ ਪਿਆ ਹੈਗਾ। ਜੇ ਕਹਿੰਦੀ ਇਹਨਾਂ ਦੇ ਹਾਲਾਤ ਇੰਨੇ ਮਾੜੇ, ਹੱਦ ਤੋਂ ਜ਼ਿਆਦਾ, ਕੋਈ ਬਚੇ ਹੀ ਨਹੀਂ ਕੁੱਟੇ ਬਿਨਾ ਇਸ ਤਰ੍ਹਾਂ ਯਾਰ। ਆਹ ਦੇਖੋ ਉਂਗਲਾਂ ਕੀ ਸਾਰਾ ਕੁਝ ਜੀ, ਬਹੁਤ ਵੱਡਾ ਜ਼ੁਲਮ। ਤੁਹਾਨੂੰ ਵੀਡੀਓ ਵੀ ਦਿਖਾਈ ਆ ਪਹਿਲਾਂ, ਤੁਸੀਂ ਵੇਖ ਰਹੇ ਹੋ ਖੋਜ ਖਬਰ ਤੇ ਗੁਲਜ਼ਾਰ ਸਿੰਘ ਧਾਲੀਵਾਲ ਦੀ ਗਰਾਊਂਡ ਜ਼ੀਰੋ ਰਿਪੋਰਟ। ਐਡਾ ਵੱਡਾ ਜ਼ੁਲਮ, ਪਹਿਲਾਂ ਵੀਡੀਓ ਪਾਈ ਵੀ ਹੋਈ ਆਪਾਂ ਫੇਸਬੁੱਕ ਤੇ ਖੋਜ ਖਬਰ ਤੇ, ਦੇਖ ਸਕਦੇ ਹੋ ਵੀ ਪੁਲਿਸ ਕਿਵੇਂ ਕੁੱਟ ਰਹੀ ਹੈ ਇਹਨਾਂ ਨੂੰ।
ਥਾਣੇ ਵਿੱਚ ਜਾ ਕੇ ਉੱਥੇ ਲੰਬੇ ਲੰਬੇ ਪਾ ਕੇ ਫਿਰ
ਪੁਲਿਸ ਬਚਾਉਣ ਵਾਸਤੇ ਹੁੰਦੀ ਹੈ।
ਹਾਂਜੀ,
ਕੁੱਟੇ ਪੁਲਿਸ, ਦੋ ਦੋ ਪੁਲਿਸ ਲੱਗੇ, ਫਿਰ ਕੁੱਟੇ ਸਾਨੂੰ, ਡਾਂਗਾਂ ਨਾਲ ਕੁੱਟੇ ਉੱਥੇ।
ਦੋ ਦੋ ਪੁਲਿਸ ਵਾਲੇ ਡਾਂਗਾਂ ਨਾਲ।
ਇਹ ਇਹ ਪੁਲਿਸ ਬਚਾਉਣ ਵਾਸਤੇ ਹੁੰਦੀ ਹੈ, ਬ- ਬੰਦੇ ਨੂੰ ਕੁੱਟਣ ਵਾਸਤੇ ਨਹੀਂ ਹੁੰਦੀ ਜੀ।
ਉੱਥੇ ਨਾ ਪਾਣੀ ਪਿਆ, ਨਾ ਕੁਛ ਪਿਆ, ਕੁਛ ਨਹੀਂ ਪਿਆ।
ਹਾਂ।
ਉੱਥੇ ਮੰਨ ਕੇ ਰੱਖਦੇ ਪਏ, ਬੈਠੇ ਬੈਠੇ ਤੁਸੀਂ ਇੱਥੇ ਬੈਠੇ ਰਹੋ, ਤੈਨੂੰ ਛੱਡਾਂਗੇ ਨਹੀਂ।
ਆਹ ਦੇਖ ਸਕਦੇ ਹੋ ਜੀ, ਆਹ ਦੇਖੋ ਜੀ, ਇਹਦੀ ਬਾਂਹ ਦੇਖੋ ਜੀ।
ਇਹਨਾਂ ਦਾ ਮੈਨੂੰ ਆ ਕੇ ਡੰਡਾ ਮਾਰਿਆ ਜੀ ਇਹਨਾਂ ਨੂੰ, ਤੇ ਡੰਡਾ ਮਾਰਨ ਤੋਂ ਬਾਅਦ ਮੈਨੂੰ ਲੈ ਗੱਡੀ ਪਾ ਕੇ ਉਹ ਅੱਗੇ ਜਾ ਕੇ ਉਹਨਾਂ ਨੂੰ ਗੱਡੀ ਰੋਕ ਕੇ ਮੈਨੂੰ ਥੱਪੜੇ ਨਾਲ ਮਾਰਿਆ ਉਹਨਾਂ ਡੰਡੇ ਫਿਰ।